ਹਾਂਜੀ, YouTube ਵਾਲੇ ਸੱਜਣਾਂ ਦਾ ਕੀ ਹਾਲ ਚਾਲ ਹੈ ਜੀ? ਸੋ ਸੱਜਣੋ, ਬਿਨਾਂ ਦੱਸੇ ਲਾਈਵ ਹੋਏ ਆ। ਮੌਸਮ ਠੰਡਾ ਸੀ ਤੇ ਚਲੋ ਮਨ ਜਿਹਾ ਬਣਿਆ, ਫ੍ਰੀ ਹੋ ਗਏ ਸੀ। ਬਾਕੀ ਲਾਈਵ ਸ਼ੁਰੂ ਕਰਨ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੱਜਣੋ, ਆਪਣਾ YouTube ਤੇ ਲਾਈਵ ਹੋਣ ਦਾ ਮਕਸਦ ਆਹੀ ਹੁੰਦਾ ਵੀ ਸੱਜਣਾਂ ਨਾਲ ਆਪਾਂ ਇੱਕ ਹਿਸਾਬ ਦੇ ਰੂਬਰੂ ਹੋਣ ਦੀਆਂ ਗੱਲਾਂ ਬਾਤਾਂ ਹੀ ਹੋ ਜਾਂਦੀਆਂ, ਕਿਉਂਕਿ ਲਾਈਵ ਦੇ ਵਿੱਚ ਚਲੋ ਜਦੋਂ ਫ੍ਰੀ ਹੁੰਦੇ ਆਪਣੀ ਕੋਸ਼ਿਸ਼ ਹੁੰਦੀ। ਪਹਿਲਾਂ ਆਪਣਾ ਟਾਈਮ ਹੁੰਦਾ ਸੀ ਵੀ ਐਤਵਾਰ ਦੇ ਐਤਵਾਰ ਆਪਾਂ ਲਾਈਵ ਹੋਇਆ ਕਰਾਂਗੇ। ਬਾਕੀ ਚਲੋ ਆਪਾਂ ਜਦੋਂ ਫ੍ਰੀ ਹੁੰਦੇ ਆਪਾਂ ਉਦੋਂ ਹੀ ਲਾਈਵ ਹੋਣ ਦੀ ਕੋਸ਼ਿਸ਼ ਕਰਦੇ, ਜਦੋਂ ਆਪਣੇ ਕੋਲ ਨੈਟਵਰਕ ਦੀ ਥੋੜ੍ਹੀ ਜਿਹੀ ਸਮੱਸਿਆ ਘੱਟ ਹੋਵੇ। ਬਾਕੀ ਅੱਜ ਬਾਰਿਸ਼ ਪਈ ਆ ਆਪਣੇ ਤੇ ਗਰਮੀ ਬਹੁਤ ਸੀ, ਕੱਲ੍ਹ ਦੀ ਤਾਂ ਬਹੁਤ ਹੀ ਜ਼ਿਆਦਾ ਸੀ, ਪਸ਼ੂਆਂ ਨੂੰ ਦਿੱਕਤ ਆ ਰਹੀ। ਅੱਜ ਥੋੜ੍ਹਾ ਜਿਹਾ ਮਾਹੌਲ ਬਦਲ ਗਿਆ ਬਾਰਿਸ਼ ਪੈਣ ਕਰਕੇ, ਹੁਣ ਥੋੜ੍ਹੀ ਮੱਛਰ ਦੀ ਸਮੱਸਿਆ ਫੇਰ ਵੱਧ ਜੂਗੀ। ਚਲੋ ਕੁਝ ਨਾ ਕੁਝ ਤਾਂ ਦਿੱਕਤ ਸੱਜਣੋ ਆਉਂਦੀ ਆ, ਬਟ ਪਸ਼ੂਆਂ ਨੂੰ ਗਾਲਾ ਦੇਖ ਸਕਦੇ ਆ। ਵੀਰ ਆਪਣੀ ਪੂਰੀ ਕੋਸ਼ਿਸ਼ ਕਰ ਰਹੀ ਹੈ, ਸ਼ਾਇਦ ਕੈਮਰੇ 'ਚ ਨਾ ਆਉਂਦੀ ਹੋਵੇ। ਤੇ ਇਹ ਗਰਮੀ ਥੋੜ੍ਹੀ ਜਿਹੀ ਜ਼ਿਆਦਾ ਮਨਾਉਂਦੀ ਹੈ, ਪਤਾ ਨਹੀਂ ਇਸ ਨੂੰ ਕੀ ਕਾਰਨ। ਬਾਕੀ ਅੱਜ ਸ਼ਾਇਦ ਸੱਜਣ ਕੋਈ ਜੁੜੇ ਹੀ ਨਹੀਂ ਹਜੇ। ਚਲੋ ਕੋਈ ਗੱਲ ਨਹੀਂ ਸੱਜਣੋ, ਆਪਣਾ ਮੇਨ ਮਕਸਦ ਤਾਂ ਇਹੀ ਹੁੰਦਾ ਲਾਈਵ ਦਾ ਵੀ ਚਲੋ ਕੋਈ ਨਾ ਕੋਈ ਸੱਜਣਾਂ ਦੀ ਇਨਕੁਆਇਰੀਜ਼ ਹੁੰਦੀ ਆ, ਆਪਾਂ ਜਿੰਨੀ ਕੁ ਸਮਝਦਾਰੀ ਨਾਲ ਦੱਸਣ ਦੀ ਕੋਸ਼ਿਸ਼ ਕਰੀਏ। ਬਾਕੀ ਚਲੋ ਆਪਾਂ ਆਪਣੀ ਅੱਜ ਜਾਨਵਰ ਦਿਖਾ ਦਈਏ। ਲੈ ਵੀ ਸੱਜਣੋ, ਆਹ ਆਪਣੀ ਮਲਕੀ ਆ, ਤਿਆਰ ਹੋਣਾ ਸ਼ੁਰੂ ਹੋ ਗਈ ਹੈ। ਹਵਾਨਾ ਇਸ ਦਾ ਬਣਨਾ ਸ਼ੁਰੂ ਹੋ ਗਿਆ ਕਰਮਾਂ ਵਾਲੀ ਦਾ। ਦਿਨ ਇਹਦੇ ਰਹਿ ਗਏ 25 ਪੂਰੇ। ਤੇ ਇਸ ਨੂੰ ਸੱਜਣੋ ਹੋਰ ਆਪਾਂ ਕੋਈ ਚੀਜ਼ ਨਹੀਂ ਐਡ ਕੀਤੀ। ਕੱਲ੍ਹ ਆਪਾਂ ਲਾਈਵ ਹੋਏ ਸੀ, ਸੋ ਇਸ ਦਾ ਬੋਡੀ ਸਕੋਰ ਨਹੀਂ ਦਿਖਾ ਸਕੇ। ਹੁਣ ਖੜ੍ਹੀ ਆ, ਸਿਰਫ ਇਸ ਨੂੰ ਟ੍ਰਾਂਜੀਸ਼ਨ ਪਲੱਸ ਫੀਡ ਦੇ ਰਹੇ, ਹੋਰ ਕੋਈ ਐਕਸਟਰਾ ਵਿਟਾਮਿਨ ਨਾ ਕੋਈ ਹੋਰ, ਨਾ ਕੋਈ ਕੁਝ ਹੋਰ ਪਾਊਡਰ। ਬਸ ਥੋੜ੍ਹਾ ਜਿਹਾ ਨਾ ਇਹਦਾ ਅਡਰ ਦੀ ਥੋੜ੍ਹੀ ਸ਼ੇਪ ਇੱਕ ਪਾਸਾ ਟੇਢਾ ਜਿਹਾ, ਹੁਣ ਥੋੜ੍ਹਾ ਜਿਹਾ ਫਰਕ ਪਿਆ, ਸ਼ਾਇਦ ਇਹ ਸੈੱਟ ਹੋ ਜਾਵੇ। ਇੱਧਰ ਆਪਣੀ ਆ ਗਈ ਜੀ ਵੀਰਾਂ, ਚਾਰ ਪੀੜ੍ਹੀਆਂ ਦੇ ਰਿਕਾਰਡ ਵਾਲੀ ਝੋਟੀ ਜਿਹਨੂੰ ਕਹਿੰਦੇ ਆ ਜੀ। ਥੋੜ੍ਹਾ ਜਿਹਾ ਨਾ ਤੇਲ ਨਹੀਂ ਲਾਉਣ ਕਰਕੇ ਥੋੜ੍ਹੀ ਜਿਹੀ ਐਂ ਕਰਦੀ ਹੈ ਇਸ ਤਰ੍ਹਾਂ। ਚਾਰ ਪੀੜ੍ਹੀਆਂ ਦੇ ਰਿਕਾਰਡ ਵਾਲੀ ਝੋਟੀ ਸੱਜਣੋ ਇਹ ਆਪਣੀ। ਇਸ ਤੋਂ ਬਹੁਤ ਜ਼ਿਆਦਾ ਉਮੀਦਾਂ, ਬਾਕੀ ਤਾਂ ਆਉਣ ਵਾਲਾ ਸਮਾਂ ਦੱਸੂਗਾ। ਫਾਦਰ ਸਾਈਡ ਸੱਜਣੋ ਚਾਰ ਪੀੜ੍ਹੀਆਂ ਦਾ ਰਿਕਾਰਡ ਹੈ ਇਸਦਾ। ਜੇ ਕੋਈ ਸੱਜਣ ਆਪਣੇ ਨਾਲ ਜੁੜਿਆ ਹੈ, ਕਿਸੇ ਸੱਜਣ ਕੋਲ ਇਸ ਤਰ੍ਹਾਂ ਚਾਰ ਪੀੜ੍ਹੀਆਂ ਦੇ ਰਿਕਾਰਡ ਵਾਲਾ ਕੋਈ ਵੀ ਬੱਚਾ ਹੋਇਆ ਤਾਂ ਸੱਜਣ ਜ਼ਰੂਰ ਦੱਸਣਾ ਹੈ ਜੀ। ਆਪਾਂ ਇਹ ਨਹੀਂ ਆਂਹਦੇ ਸੱਜਣੋ ਵੀ ਆਪਣੇ ਕੋਲ ਹੀ ਹੋਊਗੀ, ਬਟ ਬਹੁਤ ਰੇਅਰ ਹੁੰਦੀਆਂ ਅੱਜ ਦੇ ਸਮੇਂ 'ਚ ਜਾਂ ਕਿਵੇਂ ਵੀ, ਕਿਉਂਕਿ ਹੁਣ HF ਦੇ ਵਿੱਚ ਤਾਂ ਆਪਾਂ ਮੰਨਦੇ ਵੀ ਬਹੁਤ ਲੰਮੇ ਰਿਕਾਰਡ ਹੈਗੇ ਬੁੱਲਾਂ ਦੇ, ਬਟ ਮੁਰ੍ਹਾ ਦੇ ਵਿੱਚ ਬਹੁਤ ਰੇਅਰ ਆ।
ਬਾਕੀ ਇਹਦਾ ਪਿੱਠ ਪੁੜਾ ਬਹੁਤ ਚੰਗਾ ਤੇ ਪਹਿਲਾਂ ਕਾਫੀ ਜ਼ਿਆਦਾ ਕਮਜ਼ੋਰ ਸੀਗੀ, ਹੁਣ ਥੋੜ੍ਹਾ ਜਿਹਾ ਸਿਹਤ ਬਣਨੀ ਸ਼ੁਰੂ ਹੋਈ, ਵੇਖ ਸਕਦੇ ਐਂ ਇਸ ਤਰ੍ਹਾਂ ਇਹ ਸਿੱਧੀ ਫੋਨ ਦੇ ਵਿੱਚ ਕਵਰ ਕਰਨੀ ਔਖੀ ਆ ਤੇ ਮੇਰੇ ਮੋਢੇ ਤੋਂ ਉੱਪਰ ਜਾਂਦੀ ਸੱਜਣੋ। ਤੇ ਇਸ ਟਾਈਮ ਦੋ ਦੰਦ ਆ ਉਮਰ ਦੇ ਵਿੱਚ। ਆਪਾਂ ਕੱਲ੍ਹ ਵੀ ਵਿਖਾਈ ਸੀ, ਸਿੰਗ ਇਸ ਨੇ ਤੁੜਾਏ ਆ, ਆਪਾਂ ਨੂੰ ਸਿੰਗਾਂ ਨਾਲ ਕੋਈ ਮਕਸਦ ਨਹੀਂ। ਸਿੰਗ ਇਸ ਦੇ ਬਟ ਬਿਊਟੀ ਵਾਲੇ ਸੀਗੇ, ਆਪਾਂ ਇਹ ਆਨੇ ਆ। ਆਪਾਂ ਐਵੇਂ ਬੁੱਲ ਨੂੰ ਨਿੰਦੀ ਹੈ ਕਿ ਜਿਹੜੇ ਬੁੱਲ ਦੀ ਹੈਗੀ ਆ ਤਾਂ ਉਹ ਆਪਣੇ ਵਾਸਤੇ ਗਲਤ ਆ। ਬਿਲਕੁਲ ਬਿਊਟੀ ਜੇ ਅਸੀਂ ਗੱਲ ਕਰੀਏ ਨੇ, ਸਿੰਗ ਆਪਣੇ ਬਚਪਨ 'ਚ ਹੀ ਤੁੜਾ ਲਏ ਸੀ। ਬਾਕੀ ਸੱਜਣੋ ਚਲੋ ਠੀਕ ਆ, ਧੰਨਵਾਦ ਸੱਜਣ ਅੱਜ ਜੁੜੇ ਨਹੀਂ, ਫੇਰ ਕੋਈ ਗੱਲ ਨਹੀਂ, ਆਪਾਂ ਕਿਸੇ ਦਿਨ ਗੱਲਾਂ ਬਾਤਾਂ ਕਰਾਂਗੇ। ਚਲੋ ਮੈਂ ਵੀ ਹੁਣ ਕੋਈ ਨਾ ਕੋਈ ਕੰਮ ਧੰਦਾ ਕਰੀਏ। ਵੈਸੇ ਆਪਾਂ ਪਸ਼ੂਆਂ ਦਾ ਫ੍ਰੀ ਕਰਤਾ ਸੀ, ਸਾਫ਼ ਸਫਾਈ ਤੁਸੀਂ ਦੇਖ ਸਕਦੇ ਹੋ। ਤੇ ਫੇਰ ਆਪਾਂ ਸੱਜਣਾਂ ਨੇ ਪਸ਼ੂਆਂ ਦੇ ਵਿੱਚ ਸਾਫ਼ ਸਫਾਈ ਰੱਖਣੀ ਸੱਜਣੋ ਜ਼ਰੂਰੀ ਹੈ। ਤੇ ਆਪਾਂ ਵੀਡੀਓ ਅੱਜ ਪਾਵਾਂਗੇ YouTube channel ਤੇ, ਆਪਣੇ ਸ਼ਾਮ ਦੇ ਟਾਈਮ ਅਪਲੋਡ ਹੋ ਜੂਗੀ। ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਜਿਹੜੀਆਂ ਆਪਣੀ ਵੀਡੀਓ ਕਿਸੇ ਇੱਕ ਖਾਸ ਸਬਜੈਕਟ ਮੈਟਰ ਤੇ ਪਾਈ ਹੁੰਦੀ ਆ ਤੇ ਜਿਸ ਦਾ ਸੱਜਣਾਂ ਨੂੰ ਸੋਲਿਊਸ਼ਨ ਵਧੀਆ ਮਿਲਦੀ ਆ, ਆਪਾਂ ਨੂੰ ਦੱਸਣ ਦੀ ਕੋਸ਼ਿਸ਼ ਹੁੰਦੀ ਜਿੰਨੀ ਕੁ ਆਪਾਂ ਨੂੰ ਸਮਝਦਾਰੀ ਕਿਸੇ ਕੰਮ ਸੰਬੰਧੀ। ਧੰਨਵਾਦ ਸਾਰੇ ਸੱਜਣਾਂ ਦਾ ਲਾਈਵ 'ਚ ਜੁੜਨ ਲਈ, ਜਿਹੜੇ ਮਗਰੋਂ ਜੁੜਨਗੇ ਤੇ ਜਿਹੜੇ ਹੁਣ ਜੁੜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।